ਲੰਘੀ ਵੀਹ ਜਨਵਰੀ ਨੂੰ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਤਾਜਪੋਸ਼ੀ ਸਮਾਗਮ ਦੇ ਵਿੱਚ ਡੋਨਾਲਡ ਟਰੰਪ ਤੇ ਇੱਕ ਸਿੱਖ ਵਿਦਵਾਨ ਦੀ ਚੰਗੀ ਦੋਸਤੀ ਦੇਖਣ ਨੂੰ ਮਿਲੀ। ਇਸ ਦੋਸਤੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਪ੍ਰੇਅਰ ਆਫ ਦਾ ਨੇਸ਼ਨ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਰਮਾਂ ਦੇ ਵਿਦਵਾਨਾਂ ਨੇ ਸ਼ਮੂਲੀਅਤ ਕੀਤੀ। ਤੇ ਪੰਜਾਬ ਦੇ ਲਈ ਮਾਣ ਵਾਲੀ ਗੱਲ ਇਹ ਰਹੀ ਕਿ ਇਸ ਦੇ ਵਿੱਚ ਇੱਕੋ ਸਿੱਖ ਸੰਸਥਾ ਦੇ ਫਾਊਂਡਰ ਡਾਕਟਰ ਰਜਵੰਤ ਸਿੰਘ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਤੇ ਇਸੇ ਦੌਰਾਨ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਡਾਕਟਰ ਰਜਵੰਤ ਸਿੰਘ ਦੀ ਦੋਸਤੀ ਦੇਖਣ ਨੂੰ ਮਿਲੀ, ਜਿਸ ਦੀ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਦੋਂ ਡੋਨਾਲਡ ਟਰੰਪ ਦੇ ਕੋਲੋਂ ਡਾਕਟਰ ਰਜਵੰਤ ਸਿੰਘ ਲੰਘ ਰਹੇ ਹੁੰਦੇ ਆ ਤੇ ਉਸ ਵੇਲੇ ਡੋਨਾਲਡ ਟਰੰਪ ਡਾਕਟਰ ਰਜਵੰਤ ਸਿੰਘ ਦੇ ਵੱਲ ਹੱਥ ਵਧਾਉਂਦੇ ਨੇ, ਜਿਸ ਤੋਂ ਸਾਫ਼ ਉਹਨਾਂ ਦੀ ਜਿਹੜੀ ਹੈ ਇੱਕ ਚੰਗੀ ਦੋਸਤੀ ਦੀ ਝਲਕ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਡਾਕਟਰ ਰਜਵੰਤ ਸਿੰਘ ਇੱਕੋ ਸਿੱਖ ਸੰਸਥਾ ਦੇ ਫਾਊਂਡਰ ਨੇ ਤੇ ਉਹ ਜਿਹੜੀ ਸੰਸਥਾ ਹੈ ਉਹ ਇਸ ਵੇਲੇ ਪੰਜਾਬ ਦੇ ਵਿੱਚ ਵਾਤਾਵਰਣ ਦੀ ਸੰਭਾਲ ਕਰ ਰਹੀ ਹੈ। ਹੁਣ ਤੱਕ ਪੰਜਾਬ ਦੇ ਵਿੱਚ ਇਸ ਸੰਸਥਾ ਨੇ ਸੈਂਕੜੇ ਜੰਗਲ ਲਗਾ ਦਿੱਤੇ ਨੇ। ਤੇ ਡਾਕਟਰ ਰਜਵੰਤ ਸਿੰਘ ਜੋ ਉਹਨਾਂ ਦੀ ਡੋਨਾਲਡ ਟਰੰਪ ਦੇ ਨਾਲ ਦੋਸਤੀ ਹੈ, ਜੋ ਰਾਸ਼ਟਰਪਤੀ ਦੇ ਕੋਲੋਂ ਉਹ ਇਸ ਸੰਸਥਾ ਦੇ ਲਈ ਕੀ ਸਹਿਯੋਗ ਲੈਂਦੇ ਨੇ, ਭਵਿੱਖ ਦੇ ਵਿੱਚ ਦੇਖਣਾ ਹੋਵੇਗਾ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਦੇ ਪ੍ਰਤੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਨਾਰਾਜ਼ਗੀ ਦੇਖਣ ਨੂੰ ਮਿਲੀ ਸੀ, ਤੇ ਇਸੇ ਕਰਕੇ ਇਸੇ ਨਾਰਾਜ਼ਗੀ ਦੇ ਚੱਲਦਿਆਂ ਕਿਹਾ ਜਾ ਰਿਹਾ ਸੀ ਕਿ ਡੋਨਾਲਡ ਟਰੰਪ ਨੇ ਆਪਣੇ ਸਹੁੰ ਚੁੱਕ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਜੋ ਕਿ ਉਹਨਾਂ ਦੇ ਕਾਫੀ ਚੰਗੇ ਦੋਸਤ ਮੰਨੇ ਜਾਂਦੇ ਸੀ, ਉਹਨਾਂ ਨੂੰ ਨਿੱਜੀ ਤੌਰ ਤੇ ਨਿਯੋਤਾ ਨਹੀਂ ਦਿੱਤਾ ਸੀ। ਤੇ ਇਸ ਦੇ ਚੱਲਦਿਆਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜੀ ਹੁਣ ਨਾਰਾਜ਼ਗੀ ਟਰੰਪ ਦੀ ਹੈ ਮੋਦੀ ਦੇ ਪ੍ਰਤੀ, ਜਿਹੜੀ ਨਾਰਾਜ਼ਗੀ ਹੈ, ਇਸੇ ਕਰਕੇ ਹੁਣ ਭਾਰਤ ਨੂੰ ਜ਼ਿਆਦਾ ਟੈਕਸ ਵੀ ਭਰਨਾ ਪੈ ਸਕਦਾ ਹੈ। ਪਰ ਇਸੇ ਵਿਚਾਲੇ ਹੁਣ ਇੱਕ ਸਿੱਖ ਪ੍ਰੀਚਰ ਯਾਨੀ ਕਿ ਸਿੱਖ ਵਿਦਵਾਨ ਦੇ ਨਾਲ ਡੋਨਾਲਡ ਟਰੰਪ ਦੀ ਦੋਸਤੀ ਦੇਖਣ ਨੂੰ ਮਿਲੀ ਹੈ। ਇੱਕ ਦੋਸਤੀ, ਚੰਗੀ ਦੋਸਤੀ ਦੀ ਝਲਕ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜਿਹੜਾ ਪ੍ਰੇਅਰ ਆਫ ਦਾ ਨੇਸ਼ਨ ਸਮਾਗਮ ਸੀ, ਉਸ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਈਆਂ ਨੇ। ਡੋਨਾਲਡ ਟਰੰਪ ਕਿਵੇਂ ਸਿੱਖ ਵਿਦਵਾਨ ਦੇ ਵੱਲ ਆਪਣਾ ਹੱਥ ਵਧਾਉਂਦੇ ਨੇ, ਇੱਕ ਮਜ਼ਾਕੀਆ ਭਰਿਆ ਅੰਦਾਜ਼ ਜਿਹੜਾ ਡੋਨਾਲਡ ਟਰੰਪ ਦਾ ਇਸ ਸਮਾਗਮ ਦੇ ਵਿੱਚ ਸਿੱਖ ਵਿਦਵਾਨ ਦੇ ਪ੍ਰਤੀ ਦੇਖਣ ਨੂੰ ਮਿਲਿਆ।